ਸਤਿ ਸ਼੍ਰੀ ਅਕਾਲ ਦਰਸ਼ਕੋ, ਤੁਸੀਂ ਵੇਖ ਰਹੇ ਹੋ ਲੋਕ ਚਰਚਾ ਟੀਵੀ। ਮੈਂ ਹਾਂ ਤੁਹਾਡੇ ਨਾਲ ਧਰਮਜੀਤ ਸਿੰਘ ਸੁਰ ਸਿੰਘ। ਪਾਕਿਸਤਾਨ ਅਤੇ ਭਾਰਤ ਦਰਮਿਆਨ ਜਿਹੜਾ ਤਣਾਅਪੂਰਨ ਹਾਲਾਤ ਚੱਲ ਰਹੇ ਨੇ, ਉਸ ਦੇ ਚੱਲਦਿਆਂ ਜਿਹੜਾ ਬਾਰਡਰ ਏਰੀਏ ਦੇ ਵਿੱਚ, ਸਰਹੱਦੀ ਇਲਾਕੇ ਦੇ ਵਿੱਚ ਜਿਹੜਾ ਉਹ ਤਣਾਅ ਭਰਿਆ ਮਾਹੌਲ ਬਣਿਆ ਹੋਇਆ ਹੈ। ਇਸ ਵੇਲੇ ਅਸੀਂ ਮੌਜੂਦ ਹਾਂ ਜ਼ਿਲ੍ਹਾ ਤਰਨਤਾਰਨ ਦੇ ਪਿੰਡ ਅ, ਸਰਹੱਦੀ ਪਿੰਡ ਚੂੰਘ ਵਿਖੇ, ਜਿੱਥੇ ਅ, ਉੱਥੋਂ ਦੇ ਵਸਨੀਕਾਂ ਨਾਲ ਅ, ਪੈਦਾ ਹੋਏ ਹਾਲਾਤ ਸੰਬੰਧੀ ਜਿਹੜੀ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਭਾਜੀ। ਹਾਂਜੀ, ਇਹ ਕਸ਼ਮੀਰ ਸਿੰਘ ਜੀ, ਅ, ਜੋ ਬੀਤੀ ਰਾਤ ਭਾਰਤੀ ਹਵਾਈ ਫੌਜ ਵੱਲੋਂ ਜਿਹੜਾ ਹਮਲਾ ਕੀਤਾ ਗਿਆ ਪਾਕਿਸਤਾਨੀ ਅੱਤਵਾਦੀਆਂ ਦੇ ਟਿਕਾਣਿਆਂ ਤੇ, ਤੇ ਭਾਰਤੀ ਸਰਕਾਰ ਭਾਰਤ ਸਰਕਾਰ ਵੱਲੋਂ ਦਾਅਵਾ ਕੀਤਾ ਗਿਆ ਕਿ ਵੱਡੀ ਗਿਣਤੀ 'ਚ ਉੱਥੋਂ ਦੇ ਅੱਤਵਾਦੀ ਜਿਹੜੇ ਆ ਉਹ ਅਸੀਂ ਅ, ਮਾਰੇ ਨੇ, ਤੇ ਕਿਹੋ ਜਿਹੇ ਹਾਲਾਤ ਤੁਸੀਂ ਵੇਖਦੇ ਹੋ ਜਾਂ ਪਿਛਲੀਆਂ ਜੰਗਾਂ ਦਾ ਜ- ਜੇ ਤੁਸੀਂ ਵੇਖੀਆਂ ਹੋਣ ਤੇ ਉਹ- ਉਹਦੇ ਉਸ ਬਾਰੇ ਕਿਹੋ ਜਿਹੇ ਹਾਲਾਤ ਸੀ ਉਦੋਂ, ਉਸ ਬਾਰੇ ਥੋੜਾ ਜਿਹਾ ਤੁਸੀਂ ਚਾਨਣਾ ਪਾਓ।
ਜੀ। ਉਦੋਂ ਬਹੁਤ ਮੁਸ਼ਕਲ ਜੀ, ਇਹ ਕੱਚੇ ਪਏ ਸੀ, ਤੁਰ ਕੇ ਗਏ ਆ, ਨਿਆਣੇ ਹੈਗੇ ਸੀ ਪੈਂਹਠ ਦੇ ਜੰਗ 'ਚ, ਤੁਰ ਕੇ ਪੱਟੀ ਗਏ ਅਸੀਂ, ਮਣਿਆਲੇ ਗਏ, ਅਹ ਗਾਂ ਕੰਡਿਆਲੇ ਗਏ, ਦੋ ਤਿੰਨਾਂ ਦਿਨਾਂ 'ਚ ਤੁਰ ਤੁਰ ਕੇ ਹੀ ਗਏ ਹਾਂ। ਬਹੁਤ ਮੁਸ਼ਕਲ ਦੀ ਗੱਲ।
ਇਹ ਇਹ ਚੂੰਘ ਪਿੰਡ ਛੱਡਣਾ ਪਿਆ ਸੀ ਤੁਹਾਨੂੰ?
ਹਾਂਜੀ, ਚੂੰਘ ਪਿੰਡ ਛੱਡ ਗਏ ਅਸੀਂ, ਰਾਤ ਇੱਥੇ ਆ ਗਏ ਮਦਰਾਂ ਤੋਂ। ਇੱਥੋਂ ਮੁੜ ਕੇ ਤੁਰ ਕੇ ਮਣਿਆਲੇ ਗਏ, ਮਣਿਆਲੇ ਰਾਤ ਰਹੇ, ਦਿਨੇ ਆਈ ਉੱਠ ਕੇ ਪ- ਪੱਟੀ ਗਏ, ਪੱਟੀਆਂ ਦਾ ਸਾਡੀ ਭੂਆ ਕੰਡਿਆਲੇ, ਉੱਥੇ ਗਏ। ਬੜਾ ਮੁਸ਼ਕਲ ਦੀ ਗੱਲ ਹੈ ਜੀ ਬਹੁਤ, ਇਹ ਜੰਗ ਦਾ ਤਾਂ ਨਾਂ ਹੀ ਮਾੜਾ ਹੈ।
ਇਹ ਇਹ ਜਿਸ ਤਰ੍ਹਾਂ ਕਿ ਅ, ਅ, ਪਾਕਿਸਤਾਨ ਦੀ ਹਮਾਇਤ ਪ੍ਰਾਪਤ ਅੱਤਵਾਦੀਆਂ ਵੱਲੋਂ ਜਿਹੜਾ ਅਠਾਈ ਨਿਰਦੋਸ਼ ਬੇਕਸੂਰ ਲੋਕਾਂ ਨੂੰ ਜਿਹੜਾ ਉਹ ਉਹਨਾਂ ਦਾ ਧਰਮ ਪੁੱਛ-ਪੁੱਛ ਕੇ ਉਧਰ ਕਸ਼ਮੀਰ ਦੇ ਵਿੱਚ ਬੈਸਰਨ ਘਾਟੀ ਦੇ ਵਿੱਚ ਜਿਹੜਾ ਉਹ ਮਾਰਿਆ ਗਿਆ, ਤੁਸੀਂ ਅ, ਇਸ ਘਟਨਾ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਹਾਂ, ਅਸੀਂ ਨੇ ਬਹੁਤ ਮਾੜੀ ਗੱਲ ਕੀਤੀ ਉਹਨਾਂ ਵੀ, ਹਾਂ, ਤੇ ਬਹੁਤ ਜ਼ੁ- ਜ਼ੁਲਮ ਕੀਤਾ ਹੈ। ਕੋਈ ਇੱਕ ਨਵਾਂ ਦਸ ਦੇ ਵਿਆਹ ਵਿਆਹ ਜੋੜਾ ਮਾਰਿਆ ਗਿਆ ਵਿਚਾਰਿਆਂ ਦਾ, ਹਾਂ, ਤੇ ਕੀ ਉਹਨਾਂ ਕੀ ਵੇਖਿਆ, ਤੇ ਬਹੁਤ ਗਲਤ ਗੱਲ ਕੀਤੀ ਆ ਉਹਨਾਂ ਵੀ, ਹਾਂ, ਬਹੁਤ ਮਾੜੀ ਗੱਲ ਹੈ। ਹਾਂ।
ਤੇ ਇਹ ਤੁਸੀਂ ਆ ਇਹਦੇ ਜਵਾਬ ਦੇ ਵਿੱਚ ਜਿਹੜਾ ਭਾਰਤੀ ਹਵਾਈ ਫੌਜ ਵੱਲੋਂ ਹਮਲਾ ਕੀਤਾ ਗਿਆ ਅੱਤਵਾਦੀ ਟਿਕਾਣਿਆਂ ਤੇ, ਇਸ ਨੂੰ ਤੁਸੀਂ ਦਰੁਸਤ ਮੰਨਦੇ ਹੋ?
ਨਹੀਂ, ਅਸੀਂ ਤਾਂ ਨੇ ਵੀ ਇਹ ਗਲਤ ਗੱਲ ਕੀਤੀ ਉਹਨਾਂ, ਦਰੁਸਤ ਕਾਹਦਾ, ਜੇ ਅਗਲੇ ਦੇ ਮਾਰੇ ਗਏ ਜੀ ਤੇ ਕਿੱਥੋਂ ਲੱਭਣਗੇ ਉਹ ਵਿਚਾਰੇ? ਹਾਂ।
ਨਹੀਂ, ਜਿਸ ਤਰ੍ਹਾਂ ਉਹ ਉਹਨਾਂ ਭਾਰਤੀ ਸਰਕਾਰ ਭਾਰਤ ਸਰਕਾਰ ਦਾ ਦਾਅਵਾ ਕਿ ਅਸੀਂ ਅੱਤਵਾਦੀ ਮਾਰੇ ਆ, ਨਾ ਕਿ ਅ, ਅ, ਆਮ ਨਾਗਰਿਕ।
ਹਾਂ ਹਾਂ, ਉਹ ਅ- ਅ- ਇੰਨੀ ਕੁ ਅਸੀਂ ਸੁਣੀਆਂ ਖਬਰਾਂ ਖਬਰਾਂ ਜਾਂ ਪਟਾਕੇ ਪਟੂਕੇ ਵੇਹਦੇ ਅਸੀਂ, ਆ- ਆ- ਕੁਝ ਅਸੀਂ ਕੁਝ ਮਨਾਉਣ ਡਏ, ਕਾਹਦੀ ਖੁਸ਼ੀ ਹੈ ਦੱਸੋ ਜੀ? ਹਾਂ, ਜਾ ਕੇ ਕਿਸੇ ਦੇ ਮੁਲਕ 'ਚ ਜਾ ਕੇ ਬੰਬ ਸੁੱਟ ਦੇਣੇ, ਕੀ ਪਤਾ ਕੌਣ ਮਰਿਆ ਕੌਣ ਨਹੀਂ ਮਰਿਆ, ਬੇਦੋਸ਼ੇ ਮਾਰੇ ਗਏ ਵਿਚਾਰੇ।
ਪਰ ਵੇਖੋ ਨਾ, ਜੇ ਉਧਰ ਹਮਾਇਤ ਕਰਦੇ ਆ ਅੱਤਵਾਦੀਆਂ ਨੂੰ ਤਾਂ ਇੱਧਰ ਆ ਕੇ ਆਪਣੇ ਲੋਕ ਮਾਰਦੇ ਆ, ਤੇ ਫਿਰ ਭਾਰਤ ਨੂੰ ਤੇ ਉਸ ਦਾ ਜਵਾਬ ਦੇਣਾ ਪਵੇਗਾ ਨਾ।
ਹਾਂ। ਹਾਂ
ਜੇਕਰ ਹੁਣ ਜਵਾਬ ਭਾਰਤ ਨਹੀਂ ਦੇ- ਦਿੰਦਾ ਤੇ ਫਿਰ ਇਹ ਕਮਜ਼ੋਰੀ ਗਿਣੀ ਜਾਣੀ ਸੀ।
ਹਾਂਜੀ ਹਾਂਜੀ। ਹਾਂ, ਇਹ ਤਾਂ ਫਿਰ ਦੇਣਾ ਹੀ ਪਊ ਜਵਾਬ ਇਹਨਾਂ ਨੂੰ ਫਿਰ ਵੀ, ਉਹਨਾਂ ਵੀ ਗਲਤੀ ਕੀਤੀ ਵੈਸੇ ਆ ਗਏ ਇੱਧਰ।
ਹਾਂਜੀ।
ਹਾਂ, ਤੇ ਮਾੜੀ ਗੱਲ ਉਹਨਾਂ ਵੀ ਕੀਤੀ ਹੈ।
ਹਾਂਜੀ।
ਹਾਂ।
ਕੁਝ ਪਿਛਲੀਆਂ ਯਾਦਾਂ ਵਾ ਤੁਸੀਂ ਥੋੜਾ ਜਿਹਾ ਆਪਣੀਆਂ ਸਾਡੇ ਨਾਲ ਸਾਂਝੀਆਂ ਕਰੋ ਕਿ ਉਹਨਾਂ ਜੰਗਾਂ, ਪਿਛਲੀਆਂ ਜੰਗਾਂ ਪੈਂਹਠ ਇਕਹੱਤਰ ਦੇ ਦੌਰਾਨ ਕੀ ਹਾਲਾਤ ਸੀ। ਸਨ ਇਕਹੱਤਰ ਦੀ ਤੇ ਤੁਹਾਨੂੰ ਚੰਗੀ ਤਰ੍ਹਾਂ ਸੰਭਾਲ ਹੋਣੀ ਹੈ, ਇਕਹੱਤਰ ਦੀ ਜੰਗ ਬਾਰੇ ਕੁਝ ਅ, ਸਾਨੂੰ ਕੁਝ ਜਾਣਕਾਰੀ ਦਿਓ।
ਇਕਹੱਤਰ ਦੀ ਜੰਗ ਵਾਰੀ ਉਦੋਂ ਵੀ ਅਸੀਂ ਡੰਗਰ ਡੁੰਗਰ ਲੈ ਗਏ ਆਪਦੇ, ਸਾਡੇ ਗੱਗੋ ਬੂਹੇ ਨਾਨਕੇ ਇੱਥੇ ਚਲੇ ਗਏ, ਵਾਹਵਾ ਗੱਭਰੂ ਹੋ ਗਏ ਉਦੋਂ ਅਸੀਂ। ਤੇ ਗੱਲ ਤਾਂ ਮਾੜੀ ਹੈ ਨਾ, ਤੋਰੀਏ ਤਾਰੀਏ ਵੜਦੇ ਹਾਂ ਉਦੋਂ, ਕੋਈ ਫਸਲ ਨਹੀਂ ਐਡੀ ਗੱਲ। ਹੁਣ ਤਾਂ ਰੋ- ਚਲੋ ਇੱਥੇ ਹੁਣ ਥਾਂ ਤੇ ਹੀ ਬੈਠੇ ਆ ਸੌਖੇ, ਸਾਰਾ ਪਰਿਵਾਰ ਹੀ, ਸਾਰੇ ਜੀ ਆਪਦਾ ਰੋਟੀ ਪਾਣੀ ਚਲੋ ਸੋਹਣਾ ਪੱਕਦਾ, ਤੇ ਉਦੋਂ ਤਾਂ ਬਹੁਤ ਮੁਸ਼ਕਲ ਸੀ ਜੀ।
ਪਤਾ ਲੱਗਾ ਕਿ ਇਸ ਚੂੰਘ ਪਿੰਡ ਦੇ ਵਿੱਚ ਜਿਹੜਾ ਫੌਜ ਵੱਲੋਂ ਤੋਪਾਂ ਜਿਹੜੀਆਂ ਉਹ ਉਹ ਇੱਥੇ ਲਗਾਈਆਂ ਗਈਆਂ ਸੀ।
ਹਾਂ। ਇੱਧਰ ਇੱਧਰ ਕਿੱਧਰ ਕਰੀ ਗੱਲ।
ਹਾਂਜੀ ਹਾਂਜੀ, ਹੈਗੀਆਂ ਸੀ ਜਿੱਥੇ ਆਪਾਂ ਬੈਠੇ ਜੀ, ਇੱਥੇ ਪੰਜ ਤੋਪਾਂ ਸੀ।
ਇੱਥੇ ਇੱਥੇ
ਇੱਥੇ ਮਤਲਬ ਪੰਜ ਤੋਪਾਂ ਸੀ
ਇਹਨਾਂ
ਇਹ ਅ, ਇਸ ਜਗ੍ਹਾ ਤੇ ਜਿੱਥੇ ਆਪਾਂ ਬੈਠੇ ਹੋਏ ਹਾਂ।
ਪੰਜ ਤੋਪਾਂ ਇੱਥੇ ਤੇ ਅਸਲਾ ਸਾਰਾ ਉਹ ਉੱਥੇ ਇਦੋਂ ਪਿੱਛੇ ਸੀ ਚਾਰ ਕਿੱਲੇ।
ਪੰਜ ਤੋਪਾਂ। ਅੱਛਾ ਜੀ।
ਹਾਂਜੀ, ਤੇ ਪੰਜ ਹੀ ਚੇਲੇ ਸੀ ਤੇ ਪੰਜ ਹੀ ਭਗਵਾਨਪੁਰੇ ਸੀ।
ਅੱਛਾ।
ਹਾਂਜੀ, ਸਾਡੇ ਖੁਦ ਆਪਣੇ ਪਿੰਡ ਦੋ ਬੰਬ ਡਿੱਗੇ ਆ ਗਏ, ਉਧਰੋਂ ਪਾਕਿਸਤਾਨ ਵੱਲੋਂ ਆ ਕੇ ਡਿੱਗੇ। ਹਾਂਜੀ।
ਆਹੀ ਰੇਂਜ।
ਤੁ- ਤੁਹਾਡਾ ਪਿੰਡ ਕਿਹੜਾ?
ਇਹੋ ਚੂੰਘ ਪਿੰਡ ਹੀ ਆ ਸਾਡਾ। ਹਾਂਜੀ, ਇੱਕ ਮਤਲਬ ਮਰ ਗਿਆ ਸੀ ਤੇ ਇੱਕ ਦੀ ਬਾਂਹ 'ਚ ਕੰਕਰ ਵੱਜ ਕੇ ਤੇ ਉਹਦੀ ਬਾਂਹ ਟੁੱਟ ਗਈ ਸੀ।
ਹਾਂਜੀ, ਤੇ ਤੋਪਾਂ ਦੀ ਗੜਗੜਾਹਟ ਅ, ਉਹਨੂੰ ਉਹਦੀ ਆਵਾਜ਼ ਤੁਸੀਂ ਸੁਣੀ ਹੋਣੀ ਆ।
ਬਹੁਤ ਕੰਨਾਂ ਦੇ ਵਿੱਚ ਉਂਗਲਾਂ ਲੈਣ ਵਾਲੀ ਗੱਲ ਸੀ, ਤੇ ਜਦੋਂ ਕੜੀਏ ਪੰਦਰਾਂ ਤੋਪਾਂ ਇੱਕੇ ਨਾਲ ਬੰਬ ਕੱਢਦੀਆਂ ਸੀ ਤੇ ਗੜੀ ਦੇ ਨੇ ਬੂਹੇ ਖੜਖੜ ਕਰਦੇ ਸੀ ਤੇ ਕੰਬਣੀਆਂ ਆਉਂਦੀਆਂ ਸੀ, ਨਾ ਕੋਈ ਬੱਤੀ, ਨਾ ਕੋਈ ਗੱਲ, ਨਾ ਕੋਈ ਬਾਤ। ਉਦੋਂ ਦੀਵੇ ਜਗਦੇ ਸੀ, ਲਾਟਾਂ ਜਗਦੀਆਂ ਸੀ, ਤੇ ਉਹ ਵੀ ਬੰਦ ਕਰਕੇ ਤੇ ਅੰਦਰ ਬੂਹੇ ਮਾਰ ਕੇ ਤੇ ਅੰਦਰ ਜਗਾਉਣੇ ਹਮ ਵੀ ਝੀਤ ਵੀ ਨਾ ਬਾਹਰ ਪੈ ਜੇ, ਵੀ ਇੰਨਾ ਡਰ ਸੀ ਵੀ ਆਉਂਦੇ ਸੀ ਵੀ ਚਾਨਣ ਵੀ ਭੋਰਾ ਨਹੀਂ ਹੋਣਾ ਚਾਹੀਦਾ, ਵੀ ਪਤਾ ਨਾ ਲੱਗੇ ਵੀ ਇੱਥੇ ਪਿੰਡ ਆ ਚਾਹੇ ਘਰ ਆ ਚਾਹੇ ਬਾਹਰ ਆ ਚਾਹੇ ਕੋਈ ਚੀਜ਼ ਵੀ ਆ।
ਦੀਵੇ ਦੀਵੇ ਆ। ਮਾੜਾ। ਹੂੰ।
ਹਾਂ ਹਾਂ।
ਤੇ ਅ, ਕਿਸ ਤਰ੍ਹਾਂ ਦਾ ਫਿਰ ਉਹ ਉਹਨਾਂ ਨੂੰ ਫੌਜੀਆਂ ਨੂੰ ਪੂਰੀ ਹਮਾਇਤ ਕੀਤੀ ਸੀ ਉਦੋਂ ਇਹ- ਇਹ ਆਪਣੇ ਪਿੰਡ ਵਾਲਿਆਂ ਨੇ?
ਹਾਂਜੀ ਹਾਂਜੀ, ਪੂਰੀ ਜੀ। ਜਿੱਥੇ ਮੋਟਰ ਲੱਗਦੀ ਸੀ ਨਹਾਉਣ ਵਾਸਤੇ ਜਾਂਦੇ ਸੀ, ਉੱਥੇ ਪਾਣੀ ਉਹਨਾਂ ਨੂੰ ਦੇਈਦਾ ਸੀ ਨਹਾਉਣ ਨਹਾਉਣ ਵਾਸਤੇ। ਰਾਤ ਜੇ ਘਰਾਂ ਦੇ ਲਾਗੇ ਸਾਡੇ ਬੈਠੇ ਸੀ ਤੇ ਉਹਨਾਂ ਨੂੰ ਮੰਜਾ ਬਿਸਤਰਾ, ਜੇ ਰੋਟੀ ਪਾਣੀ ਕੋਈ ਮੰਗਦਾ ਸੀ ਤੇ ਦੇਈਦਾ ਸੀ ਪੂਰਾ। ਇਹ ਇਕਹੱਤਰ ਵਾਲੀ ਲੜਾਈ ਦੀ ਗੱਲ ਆ। ਹਾਂਜੀ, ਸਾਡੇ ਨਾਲ ਘ- ਘਰ 'ਚ ਰਹਿੰਦੇ ਰਹੇ ਆ, ਸਾਡੇ ਕੋਲ ਸੌਂਦੇ ਹੁੰਦੇ ਸੀ। ਹਾਂਜੀ।
ਤੇ ਕਿਸ ਤਰ੍ਹਾਂ ਜੇਕਰ ਅ, ਅ, ਅਸੀਂ ਤੇ ਚਾਹੁੰਦੇ ਆ ਕਿ ਰੱਬ ਅੱਗੇ ਇਹੋ ਅਰਦਾਸ ਆ ਲੋਕਾਂ ਦੀ ਵੀ ਜਿਹੜੇ ਅਮਨ ਚਾਹੁੰਦੇ ਆ, ਅਮਨ ਸ਼ਾਂਤੀ ਚਾਹੁੰਦੇ ਆ, ਸਭ ਦੀ ਅਰਦਾਸ ਹੈ ਕਿ ਇਹ ਜੰਗ ਜਿਹੜੀ ਆ ਉਹ ਅ, ਨਾ ਲੱਗੇ, ਸਾਰੇ ਇਹੋ ਚਾਹੁੰਦੇ ਨੇ।
ਨਾ ਲੱਗੇ।
ਅ, ਮੰਨ ਲਓ ਕਿ ਜੇਕਰ ਅਮ, ਅ, ਜੰਗ ਲੱਗਦੀ ਹੈ ਤਾਂ ਅ, ਤੁਸੀਂ ਅ, ਤਿਆਰ ਹੋ ਤਿਆਰ ਹੋ ਫੌਜ ਦਾ ਸਾਥ ਦੇਣ ਲਈ?
ਬਿਲਕੁਲ ਜੀ ਬਿਲਕੁਲ, ਫਿਰ ਤਾਂ ਸਾਨੂੰ ਕਰਨਾ ਹੀ ਪਊ ਕੁਝ ਨਾ ਕੁਝ, ਫਿਰ ਛੱਡ ਕੇ ਤਾਂ ਪਛਾੜਨਾ ਹੀ ਨਹੀਂਗਾ। ਹਾਂ।
ਪਿੰਡ 'ਚ ਹੀ ਡਟੇ ਰਹੋਗੇ?
ਜੀ, ਡਟੇ ਰਹਾਂਗੇ, ਕਿੱਥੇ ਜਾਵਾਂਗੇ ਹੁਣ ਗਾਂਹ? ਅੱਗੇ ਦੋ ਵਾਰਾਂ ਜਾ ਕੇ ਵੇਖ ਲਿਆ ਆ, ਫਿਰ ਇੱਥੇ ਹੀ ਆਉਣਾ ਪੈਂਦਾ ਆ।
ਹਾਂ ਹਾਂ ਹਾਂ।
ਭਾਰਤੀ ਫੌਜ ਦੇ ਨੇ ਮੋਢੇ ਨਾਲ ਮੋਢਾ ਜੋੜ ਕੇ ਖੜੇ ਤੁਸੀਂ?
ਬਿਲਕੁਲ ਬਿਲਕੁਲ ਖੜੇ ਰਹਾਂਗੇ, ਹੋਰ ਕਿੱਧਰ ਜਾਣਾ? ਹਾਂ, ਜੋ ਸਾਡੇ ਕੋਲ ਡਾਂਗ ਸੋਟਾ ਆਇਆ ਉਹ ਲੈ ਕੇ ਨਾਲ ਕਰਾਂਗੇ।
ਚਲੋ।
ਇਹੋ ਕੁਝ ਹੀ ਹੋਣਾ ਹੋਰ।
ਸਾਡੇ ਕੋਲ ਤਾਂ ਡਾਂਗ ਸੋਟਾ ਹੀ ਆ।
ਆ, ਚਲੋ ਸਾਡਾ ਇਹ ਸਾਡਾ ਇੰਨਾ ਫਰਜ਼, ਪਾਣੀ ਧਾਣੀ ਪਿਆ ਦਾਂਗੇ, ਚਾਹ ਬਣਾ ਦਾਂਗੇ, ਕਿਤੇ ਫੁਲਕਾ ਪੱਕ ਜੂ ਕਿਤੇ। ਹਾਂ।
ਹਾਂਜੀ ਅ, ਭਾਜੀ, ਇਹ ਕਿਸ ਤਰ੍ਹਾਂ ਦੇ ਹਾਲਾਤ ਤੁਸੀਂ ਵੇਖ ਰਹੇ ਜੇ ਜਿਹੜੇ ਆਪਣੇ ਹੁਣ ਜੰਗ ਕਰਕੇ ਹਾਲਾਤ ਬਣੇ ਹੋਏ ਆ? ਪੰਪਾਂ ਤੇ ਭੀੜ ਨਜ਼ਰ ਆ ਰਹੀ ਆ, ਪੈਟਰੋਲ ਡੀਜ਼ਲ ਲੋਕੀ ਜਿਹੜਾ ਉਹ ਇਕੱਠਾ ਕਰ ਰਹੇ ਆ, ਰਾਸ਼ਨ ਇਕੱਠਾ ਕਰ ਰਹੇ ਆ। ਤੁਸੀਂ ਇਹ- ਇਹ ਇਹ ਹਾਲਾਤ ਬਾਰੇ ਚਾਨਣਾ ਪਾਓ ਕਿ ਵਰਤਮਾਨ ਹਾਲਾਤ ਕੀ ਨੇ?
ਇਹ ਵੀਰ ਜੀ ਬਹੁਤ ਮਾੜੇ ਹਾਲਾਤ ਵਾ। ਸਵੇਰੇ ਆਪਣਾ ਨਾ ਸਕੂਲ ਟਰਾਂਸਪੋਰਟ ਦਾ ਕੰਮ ਹੈ। ਸਵੇਰੇ ਅਸੀਂ ਗਏ ਆ, ਸਾਰਾ ਸਕੂਲ ਵਧੀਆ ਲੱਗਾ ਏ, ਬੱਚੇ ਲੋਕਾਂ ਨੇ ਭੇਜੇ ਸਾਡੇ ਨਾਲ।
ਹਾਂਜੀ।
ਪਰ ਅਚਾਨਕ ਹੀ ਮੈਸੇਜ ਆ ਗਿਆ ਵਾ ਵੀ ਸਕੂਲ ਬੰਦ ਕਰ ਦਿਓ।
ਅੱਛਾ ਜੀ।
ਤੇ ਫਿਰ ਜਦੋਂ ਸਕੂਲ ਮੈਸੇਜ ਬੰਦ ਕਰਨ ਦਾ ਆ ਗਿਆ ਤੇ ਫਿਰ ਸਾਨੂੰ ਬਹੁਤ ਕਾਲ ਆਉਣ ਲੱਗ ਪਈ, ਕਿਉਂਕਿ ਆਪਣੇ ਕੋਲ ਨਾ ਰਾਜੋਕੇ ਰੂਟ ਵਾ, ਬਿਲਕੁਲ ਹੀ ਬਾਰਡਰ ਦੇ ਉੱਤੇ ਪਲੋ ਪੱਤੀ ਤੇ ਰਾਜੋਕੇ ਪਿੰਡ ਵਾ, ਜਿੱਥੋਂ ਆਪਣੀ ਟਰਾਂਸਪੋਰਟ ਚੱਲਦੀ ਆ।
ਹਾਂਜੀ। ਠੀਕ
ਉੱਥੋਂ ਬਹੁਤ ਸਾਨੂੰ ਫੋਨ ਕਾਲ ਆਏ ਆ ਵੀ ਸਾਡੇ ਬੱਚੇ ਇਸ ਟਾਈਮ ਤੇ ਤੁਸੀਂ ਪਹੁੰਚਾ ਕੇ ਜਾ ਰਹੇ ਜੋ। ਤੇ ਹੁਣ ਲੋਕੀ ਬੱਚੇ ਨਾਲ ਸਵੇਰ ਤੋਂ ਭੇਜ ਕੇ ਖੁਸ਼ ਨਹੀਂ ਗੇ ਤੇ ਬਹੁਤ ਮਾੜੇ ਹਾਲਾਤ ਹੋਏ ਪਏ ਆ। ਫਿਰ ਅਸੀਂ ਦੇਖਿਆ ਪੰਪਾਂ ਦੇ ਉੱਤੇ ਵੇਖਿਆ ਤੇ ਡੀਜ਼ਲ ਦੀ ਤੇ ਪੈਟਰੋਲ ਤੇ ਬਹੁਤ ਲਾਈਨਾਂ ਲੱਗ ਗਈਆਂ, ਮੁਸ਼ਕਲ ਆ ਗਈ। ਜੇ ਕਰਿਆਨਾ ਸਟੋਰ ਤੇ ਜਾ ਕੇ ਦੇਖਿਆ, ਉੱਥੇ ਬਹੁਤ ਲਾਈਨਾਂ ਲੱਗੀਆਂ ਵਾ, ਲੋਕੀ ਰਾਸ਼ਨ ਇਕੱਠਾ ਕਰ ਰਹੇ ਆ।
ਹਾਂਜੀ।
ਤੇ ਬਾਕੀ ਬਹੁਤ ਮੁਸ਼ਕਲਾਂ ਦਾ ਸਾਹਮਣਾ ਲੋਕਾਂ ਨੂੰ ਕਰਨਾ ਪੈ ਰਿਹਾ ਵਾ ਤੇ ਵੀ ਇਹ ਹਾਲਾਤ ਵਾ ਜੋ ਬਹੁਤ ਮਾੜੇ ਬਣ ਚੁੱਕੇ ਆ, ਵੀ ਇਹ ਕੋਈ ਸਹਿਮਤੀ ਹੋ ਜੇ ਤੇ ਬਹੁਤ ਵਧੀਆ, ਨਹੀਂ ਤੇ ਪੰਜਾਬ ਦਾ, ਲਹਿੰਦੇ ਪੰਜਾਬ ਦਾ, ਚੜ੍ਹਦੇ ਪੰਜਾਬ ਦਾ ਬਹੁਤ ਨੁਕਸਾਨ ਆ ਇਹਦੇ ਵਿੱਚ ਹੋ ਰਿਹਾ ਵਾ।
ਹਾਂ, ਕੀ ਕਰਨ ਮਰੀ।
ਹਾਂਜੀ, ਇਹ ਇੱਕ ਭਾਜੀ ਜਿਸ ਤਰ੍ਹਾਂ ਅ, ਅ, ਹਿੰਦੁਸਤਾਨ ਦਾ ਜਿਹੜਾ ਅ, ਮੁੱਖ ਧਾਰਾ ਦਾ ਜਿਹੜਾ ਮੀਡੀਆ ਆ, ਚੈਨਲ ਆ, ਉਹਨਾਂ ਵੱਲੋਂ ਅ, ਜਿਸ ਤਰ੍ਹਾਂ ਕਿ ਅ, ਬੜਾ ਇੱਕ ਲੋਕਾਂ ਨੂੰ ਗੁੰਮਰਾਹ ਕੀਤਾ ਜਾ ਰਿਹਾ ਹੈ, ਜਿਸ ਤਰ੍ਹਾਂ ਕਿ ਅ, ਜੋ ਉਹਨਾਂ ਵੱਲੋਂ ਖਬਰਾਂ ਲਾਈਆਂ ਜਾ ਰਹੀਆਂ ਨੇ ਕਿ ਜੰਗ ਲੱਗ ਗਈ ਜਾਂ ਮਤਲਬ ਜੰਗ ਵਰਗੇ ਹਾਲਾਤ ਪੈਦਾ ਕਰ ਦਿੱਤੇ ਗਏ ਆ, ਉਹ ਉਹਨਾਂ ਦਾ ਉਹਨਾਂ ਵੱਲੋਂ ਜੋ ਪੇਸ਼ ਕੀਤਾ ਜਾ ਰਿਹਾ, ਉਹਨੂੰ ਤੁਸੀਂ ਕਿਸ ਤਰ੍ਹਾਂ ਵੇਖਦੇ ਹੋ?
ਨਹੀਂ ਵੀਰ ਜੀ, ਆਪਾਂ ਡੇਲੀ ਸਰਹੱਦੀ ਪਿੰਡਾਂ ਤੇ ਜਾ ਰਹੇ ਹਾਂ। ਇੱਧਰ ਅਜੇ ਤੱਕ ਕੋਈ ਵੀ ਨਾ ਹੀ ਕੋਈ ਫੌਜ ਦਾ ਜਵਾਨ ਦਿਖ ਰਿਹਾ, ਨਾ ਹੀ ਕੋਈ। ਆਪਣੇ ਕੰਮਕਾਰ ਸਾਰੇ ਖੇਤਾਂ ਦੇ ਵਿੱਚ ਉਸੇ ਤਰ੍ਹਾਂ ਹੀ ਪਹਿਲਾਂ ਵਾਂਗੂ ਹੀ ਕਰ ਰਹੇ ਆ, ਯਾਨੀ ਕਿ ਇੱਧਰਲੀ ਸਾਈਡ ਤੇ ਕੋਈ ਵੀ ਅਜੇ ਨਾ ਹੀ ਕੋਈ ਅਨਾਊਂਸਮੈਂਟ ਕੀਤੀ ਗਈ ਹੈ ਤੇ ਨਾ ਹੀ ਕੋਈ ਕਿਸੇ ਨੂੰ ਕਿਹਾ ਗਿਆ ਪਿੰਡ ਛੱਡ ਕੇ ਜਾਣ ਬਾਰੇ। ਅਜੇ ਤੱਕ ਕੋਈ ਵੀ ਬਾਰਡਰ ਏਰੀਏ ਤੇ ਇੱਧਰ ਗੱਲ ਨਹੀਂ ਹੈਗੀ।
ਅੱਛਾ, ਅਜੇ ਅ, ਜੰਗ ਦੀ ਮਤਲਬ ਕੋਈ ਅਜੇ ਅ, ਹਾਲਾਤ ਕੁਝ ਵੀ ਅਜੇ ਨਹੀਂ ਬਣੇ ਹੋਏ।
ਬਾਰਡਰ ਏਰੀਏ ਤੇ ਕੋਈ ਵੀ ਅਜੇ ਜੰਗ ਦਾ ਨਹੀਂ ਕਿਸੇ ਨੂੰ ਕਿਹਾ ਗਿਆ ਹੈਗਾ।
ਹਾਂਜੀ, ਜੇ ਜੰਗ ਲੱਗਦੀ ਆ, ਰੱਬ ਨਾ ਕਰੇ, ਚਲੋ ਸਾਰਿਆਂ ਦੀ ਅਰਦਾਸ ਇਹੋ ਹੀ ਆ ਕਿ ਸੁੱਖ ਸ਼ਾਂਤੀ ਰਵੇ, ਅਮਨ ਕਾਨੂੰਨ, ਅਮਨ ਜਿਹੜਾ ਉਹ, ਅ, ਅਮਨ ਦੀ ਬਹਾਲੀ ਰਵੇ, ਫਿਰ ਕਿਸ ਤਰ੍ਹਾਂ ਅ, ਤੁਹਾਡਾ ਪ੍ਰਤੀਕਿਰਿਆ ਕਿਸ ਤਰ੍ਹਾਂ ਦੀ ਹੋਵੇਗੀ, ਕਿਸ ਤਰ੍ਹਾਂ ਤੁਸੀਂ ਸਾਥ ਦਿਓਗੇ ਫੌਜ ਦਾ?
ਵਧੀਆ ਗੱਲ ਹੈ।
ਵੀਰ ਜੀ, ਫੌਜ ਦੇ ਨਾਲ ਹੀ ਆ। ਜਿਹਨੂੰ ਵੀ ਪੁੱਛੀਦਾ ਉਹ ਕਹਿੰਦਾ ਵੀ ਐਤਕੀ ਪਿੰਡ ਛੱਡ ਕੇ ਤੇ ਨਹੀਂ ਜਾਣਾ, ਵੀ ਬੜੀ ਵਾਰਾਂ ਜਾ ਚੁੱਕੇ ਆ। ਬਿਲਕੁਲ ਹੀ ਫੌਜ ਦੇ ਨਾਲ ਆ, ਜਿਸ ਤਰ੍ਹਾਂ ਵੀ ਜੋ ਲਿਖੀ ਆ ਫੌਜ ਦੇ ਨਾਲ ਹੀ ਹਮਾਇਤ ਕਰਾਂਗੇ।
ਪੀ ਲੈ ਘੁੱਟ, ਪੀ ਲੈ ਤੇਰੀ।
ਸੋ ਅ, ਇਹ ਸਨ ਅ, ਪਿੰਡ ਅ, ਸਰਹੱਦੀ ਪਿੰਡ ਚੂੰਘ ਦੇ ਨਿਵਾਸੀ, ਜਿਨ੍ਹਾਂ ਨਾਲ ਅਸੀਂ ਗੱਲਬਾਤ ਕੀਤੀ ਆ ਤੇ ਬਜ਼ੁਰਗ ਜਿਨ੍ਹਾਂ ਨਾਲ ਪੁਰਾਣੀਆਂ ਪਿਛਲੀਆਂ ਜੰਗਾਂ ਬਾਰੇ ਵੀ ਜਿਨ੍ਹਾਂ ਨੇ ਕੁਝ ਯਾਦਾਂ ਆਪਣੀਆਂ ਸਾਡੇ ਨਾਲ ਸਾਂਝੀਆਂ ਕੀਤੀਆਂ ਨੇ।
ਅਜੇ ਅ, ਹਾਲਾਤ ਜੋ ਅ, ਅ, ਰਾਸ਼ਟਰੀ ਜੋ ਰਾਸ਼ਟਰੀ ਮੀਡੀਆ ਵੱਲੋਂ ਜੋ ਹਾਲਾਤ ਪ- ਅ, ਦੱਸੇ ਜਾ ਰਹੇ ਨੇ, ਉਸ ਮੁਤਾਬਕ ਹਾਲਾਤ ਸਰਹੱਦੀ ਪਿੰਡਾਂ ਦੇ ਵਿੱਚ ਅਜੇ ਨਹੀਂ ਗਏ। ਲੋਕਾਂ ਦਾ ਕਹਿਣਾ ਹੈ ਕਿ ਜੰਗ ਵਰਗੀ ਅਜੇ ਕੋਈ ਅ, ਅ, ਹਾਲਾਤ ਅਜੇ ਨਜ਼ਰ ਨਹੀਂ ਆ ਰਹੇ ਤੇ ਉਹਨਾਂ ਦੀ ਅਰਦਾਸ ਹੈ ਕਿ ਅ, ਇਹ ਜੋ ਵਿਸਫੋਟਕ ਸਥਿਤੀ ਆ, ਉਹ ਜੰਗ ਦੇ ਵਿੱਚ ਅ, ਨਾ ਬਦਲੇ। ਧੰਨਵਾਦ, ਵੇਖਦੇ ਰਹੋ ਲੋਕ ਚਰਚਾ ਟੀਵੀ।